ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ ਹੈ। ਇਹ ਉਦਾਹਰਨਾਂ ਨੇ ਬਹੁਤ ਵੱਡੀਆਂ ਵੱਡੀਆਂ। ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ। ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ ਸਿੰਘ ਜਿਹੜਾ ਜੇਲ੍ਹ ਵਿੱਚ ਬੰਦ ਹੈ, ਡਰੱਗ ਕੇਸ ਦੇ ਵਿੱਚ ਨਸ਼ੇੜੀ ਪਾਇਆ ਗਿਆ, ਪੋਜ਼ਿਟਿਵ ਉਹਦੀ ਰਿਪੋਰਟ ਆਈ ਹੈ। ਜਦੋਂ ਉਹ ਬਹੀਰ ਦੇ ਵਿੱਚ ਵਿਚਰਦਾ ਰਿਹਾ, ਜਿੰਨੇ ਵੀ ਅੰਮ੍ਰਿਤਪਾਲ ਦੇ ਹੱਕ ਵਿੱਚ ਮੋਰਚੇ ਲਾਏ, ਧਰਨੇ ਲਾਏ, ਉਹਨਾਂ ਦੇ ਵਿੱਚ ਮੈਨੂੰ ਬਹੁਤ ਸਾਰੇ ਸਾਰੇ ਸੱਜਣਾਂ ਨੇ ਫੋਟੋਆਂ ਭੇਜੀਆਂ ਕਿ ਇਹਦੇ ਸ੍ਰੀ ਸਾਹਿਬ ਉੱਥੇ ਉੱਪਰ ਦੀ ਪਾਈ ਹੋਈ ਹੈ। ਬਹੁਤੇ ਲੋਕ ਇਹ ਵੀ ਕਹਿੰਦੇ ਨੇ ਕਿ ਕਦੇ ਸ੍ਰੀ ਸਾਹਿਬ ਲਾਹ ਦਿੰਦਾ ਸੀ, ਕਦੇ ਪਾ ਲੈਂਦਾ ਸੀ। ਉਹ ਫੋਟੋਆਂ ਵਾਇਰਲ ਹੋਈਆਂ ਨੇ, ਮੇਰੇ ਕੋਲ ਵੀ ਆਈਆਂ ਨੇ। ਜਿਹੜੇ ਸਾਡੇ ਪੰਜਾਬ ਦੇ ਸਿੱਖ ਕੌਮ ਦੇ ਘੜੰਮ ਚੌਧਰੀ ਇਹ ਕਹਿੰਦੇ ਨੇ ਕਿ ਕਕਾਰਾਂ ਦੀ ਫਲਾਣੇ ਨੇ ਬੇਅਦਬੀ ਕਰਤੀ, ਫਲਾਣੀ ਫਿਲਮ ਵਿੱਚ ਬੇਅਦਬੀ ਹੋ ਗਈ, ਤੇ ਅੰਮ੍ਰਿਤਪਾਲ ਦਾ ਭਰਾ ਨਸ਼ੇੜੀ, ਸਿਗਰਟਾਂ ਲਾਉਣ ਵਾਲਾ, ਚਿੱਟਾ ਲਾਉਣ ਵਾਲਾ, ਉਹਨੇ ਕਕਾਰਾਂ ਦੀ ਬੇਅਦਬੀ ਨਹੀਂ ਕੀਤੀ? ਫੋਟੋਆਂ ਵਾਇਰਲ ਹੋ ਰਹੀਆਂ ਉਹਦੀਆਂ, ਕਿਤੇ ਸ੍ਰੀ ਸਾਹਿਬ ਪਾਇਆ ਹੋਇਆ, ਕਿਤੇ ਨਹੀਂ ਪਾਇਆ ਹੋਇਆ। ਉਹਦਾ ਪਿਓ ਕਹਿ ਰਿਹਾ ਕਿ ਸਾਡੇ ਪੁੱਤ ਦਾ ਅੰਮ੍ਰਿਤ ਨਹੀਂ ਛਕਿਆ ਸੀ। ਕੀ ਇਹ ਕਕਾਰਾਂ ਦੀ ਬੇਅਦਬੀ ਨਹੀਂ ਹੈਗੀ? ਜਾਂ ਲੋਕਾਂ ਨੂੰ ਤੁਸੀਂ ਬੇਵਕੂਫ ਬਣਾਉਂਦੇ ਹੋ? ਇੱਕ ਹੋਰ ਬੇਨਤੀ ਧਿਆਨ ਦੇ ਨਾਲ ਸੁਣਿਓ। ਕੱਲ੍ਹ ਨਾ ਅਮਰੀਕਾ ਤੋਂ ਖਾਲਿਸਤਾਨੀ ਕੁਝ ਭੇਡਾਂ ਦੇ ਫੋਨ ਆਏ। ਉਹ ਕਹਿੰਦੀਆਂ ਤੁਸੀਂ ਐਵੇਂ ਬੋਲੀ ਜਾਂਦੇ ਹੋ, ਕੀ ਹੋ ਗਿਆ ਜੇ ਹਰਪ੍ਰੀਤ ਦੇ ਭਰਾ ਨੇ ਡਰੱਗ ਦਾ ਨਸ਼ਾ ਕੀਤਾ? ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਗੋਲੀਆਂ ਰੱਖੀਆਂ ਸੀ, ਰਖੇਲਾਂ ਰੱਖੀਆਂ ਸੀ, ਤੇ ਉਹ ਵੀ ਇੱਕ ਰਾਜਾ ਸੀ ਤੇ ਉਹ ਵੀ ਸਰਕਾਰ ਚਲਾਉਂਦਾ ਸੀ। ਫਿਰ ਕੀ ਹੋ ਗਿਆ ਜੇ ਅੰਮ੍ਰਿਤਪਾਲ ਦਾ ਭਰਾ ਡਰੱਗ ਦਾ ਨਸ਼ਾ ਕਰਦਾ? ਹੁਣ ਤੁਸੀਂ ਦੇਖੋ ਦਲੀਲਾਂ ਇਹਨਾਂ ਦੀਆਂ, ਜਾਣੀ ਕਿ ਆਪ ਦੀ ਮਿੱਟੀ ਆਪ ਹੀ ਪਟਾਈ ਜਾਂਦੇ ਆ। ਆਪ ਤਾਂ ਦੋਸ਼ੀ ਹੈਗੇ ਹੈਗੇ, ਹੁਣ ਨਾਲ ਕਟਹਿਰੇ 'ਚ ਖੜਾ ਮਹਾਰਾਜਾ ਰਣਜੀਤ ਸਿੰਘ ਨੂੰ ਕਰੀ ਜਾਂਦੇ। ਕਹਿੰਦੇ ਉਹ ਵੀ ਤਾਂ ਗੋਲੀਆਂ ਰੱਖੀ ਬੈਠਾ ਸੀ, ਉਹ ਵੀ ਤਾਂ ਸ਼ਰਾਬਾਂ ਪੀਂਦਾ ਸੀ। ਦੇਖੋ ਤੁਸੀਂ, ਜਾਣੀ ਕਿ ਇੱਕ ਆਪਣਾ ਛੋਟਾ ਜਿਹਾ ਪੱਖ ਰੱਖਣ ਵਾਸਤੇ ਕਿੱਥੋਂ ਤੱਕ ਇਹ ਬੰਦੇ ਦਲੀਲਾਂ ਦੇ ਰਹੇ ਨੇ। ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਰਹੇ ਨੇ, ਕਰਦੇ ਕੌਣ ਨੇ? ਖਾਲਿਸਤਾਨੀ, ਜਿਨ੍ਹਾਂ ਨੂੰ ਸ਼ਰਮ ਹਯਾ ਹੈ ਹੀ ਨਹੀਂ ਕੋਈ। ਇਤਿਹਾਸ ਵਿੱਚ ਇਹ ਵੀ ਮੈਂ ਵੀ ਪੜ੍ਹਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਗੋਲੀਆਂ ਰੱਖੀਆਂ ਸੀ, ਕਈਆਂ ਰਾਣੀਆਂ ਨਾਲ ਮੈਰਿਜਾਂ ਕਰਵਾਈਆਂ ਸੀ, ਕੋਈ ਸ਼ੱਕ ਨਹੀਂ ਹੈਗਾ।
ਪਰ ਕੀ ਤੁਸੀਂ ਇਹ ਆਪਣਾ ਪੱਖ ਰੱਖਣ ਵਾਸਤੇ ਐਡੀ ਵੱਡੀ ਦਲੀਲ ਦਿਓਗੇ? ਆਪਣੀ ਗਲਤੀ ਮੰਨਣ ਨੂੰ ਤੁਸੀਂ ਤਿਆਰ ਨਹੀਂ। ਦੂਜੀ ਗੱਲ ਹੋਰ, ਅਖਾਰੇ ਵਕੀਲ ਵਰਗੇ ਕਹਿੰਦੇ ਜੀ ਅੰਮ੍ਰਿਤਪਾਲ ਦੀ ਫੋਟੋ ਨਾ ਨਾਲ ਲਾਇਆ ਕਰੋ। ਅੰਮ੍ਰਿਤਪਾਲ ਦਾ ਕੀ ਸੰਬੰਧ ਹੈ? ਕਿਉਂ ਬਈ, ਉਹਦਾ ਸਕਾ ਭਰਾ ਹੈ ਹਰਪ੍ਰੀਤ, ਇੱਕ ਮਾਂ ਦੀ ਕੁੱਖ ਤੋਂ ਜਨਮ ਲਿਆ, ਕਿਉਂ ਨਾ ਨਾਂ ਲਈਏ? ਲੋਕਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕਰਦਾ ਹੈ। ਅੰਮ੍ਰਿਤਪਾਲ ਦੀ ਜਿਹੜੀ ਜੇਲ੍ਹ ਜਾਣ ਤੋਂ ਬਾਅਦ ਦੇ ਵਿੱਚ ਮੁਹਿੰਮ ਚਲਾਉਂਦਾ, ਉਹਦਾ ਭਰਾ ਉਹਦੇ ਵਿੱਚ ਇਨਵੋਲਵ ਹੈ, ਸਨਮਾਨ ਚਿੰਨ੍ਹ ਲੈ ਰਿਹਾ ਜਾ ਕੇ, ਤਖਤਾਂ ਤੇ ਜਾ ਰਿਹਾ, ਧਰਨੇ ਲਾ ਰਿਹਾ। ਕਿਹਦੇ ਹੱਕ ਚ ਲਾ ਰਿਹਾ? ਅੰਮ੍ਰਿਤਪਾਲ ਦੇ ਹੱਕ ਵਿੱਚ। ਸਕਾ ਭਰਾ ਹੈ ਉਹਦਾ, ਕਿਉਂ ਨਾ ਫੋਟੋ ਲਾਈ ਅੰਮ੍ਰਿਤਪਾਲ ਦੀ ਵੀ? ਤੁਹਾਡੀ ਔਕਾਤ ਦਾ ਪਤਾ ਤਾਂ ਲੱਗੇ ਕਿ ਘਰ ਵਿੱਚ ਕੀ ਹੋ ਰਿਹਾ, ਬਾਹਰ ਕੀ ਹੋ ਰਿਹਾ, ਪਤਾ ਤਾਂ ਲੱਗੇ ਲੋਕਾਂ ਨੂੰ। ਇੱਥੇ ਕਿਸੇ ਨੇ ਕਿਰਪਾਨ ਦੀ ਕੋਈ ਬੇਅਦਬੀ ਕੀਤੀ, ਕੋਈ ਬੱਚੇ ਨੇ ਗਲਤੀ ਕਰਤੀ, ਤੁਸੀਂ ਇਸ਼ੂ ਬਣਾਤੇ ਕਿ ਤੁਹਾਡਾ ਪਰਿਵਾਰ ਦਾ ਮੈਂਬਰ ਸਿਗਰਟਾਂ ਪੀਂਦਾ, ਡਰੱਗ ਦਾ ਨਸ਼ਾ ਕਰਦਾ, ਕਕਾਰ ਕਿਤੇ ਲਾਹ ਲੈਂਦਾ, ਕਦੇ ਪਾ ਲੈਂਦਾ। ਇਹਦਾ ਮਤਲਬ ਇੱਕ ਹੋਰ ਵੀ ਹੈ, ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀ, ਜੇ ਉਹਦਾ ਅੰਮ੍ਰਿਤ ਨਹੀਂ ਛਕਿਆ ਤਾਂ ਫਿਰ ਇਹਦਾ ਮਤਲਬ ਕਛਹਿਰਾ ਪਾਇਆ ਨਹੀਂ ਹੋਣਾ, ਬਿਨਾਂ ਕਛਹਿਰੇ ਤੋਂ ਉਹਨੇ ਸ੍ਰੀ ਸਾਹਿਬ ਪਾਈ ਹੋਣੀ ਹੈ। ਜੇ ਅੰਮ੍ਰਿਤ ਨਹੀਂ ਛਕਿਆ ਸੀ ਉਹਦਾ, ਕਦੇ ਕਿਰਪਾਨ ਲਾਹ ਲੈਂਦਾ, ਕਦੇ ਪਾ ਲੈਂਦਾ, ਇਹ ਫੋਟੋਆਂ ਵਾਇਰਲ ਹੋ ਰਹੀਆਂ ਨੇ, ਇਹਦਾ ਮਤਲਬ ਇਹ ਹੈ ਵੀ ਕਛਹਿਰਾ ਵੀ ਪਾਇਆ ਨਹੀਂ ਹੋਣਾ। ਰੋਮਾਂ ਦੀ ਬੇਅਦਬੀ ਵੀ ਕਰਦਾ ਹੋਊਗਾ, ਇਹਦਾ ਮਤਲਬ ਤਾਂ ਫਿਰ ਇਹ ਵੀ ਨਿਕਲਣਾ। ਤੇ ਐਦੂੰ ਵੱਡੀ ਕਕਾਰਾਂ ਦੀ ਬੇਅਦਬੀ ਕੌਣ ਕਰੂਗਾ ਫਿਰ? ਇਹ ਤਾਂ ਸਾਨੂੰ ਸਮਝਣਾ ਪੈਣਾ ਨਾ, ਅਸੀਂ ਲੋਕਾਂ ਤੇ ਉਂਗਲਾਂ ਉਠਾਉਂਦੇ ਹਾਂ, ਚੱਕਦੇ ਹਾਂ, ਕਿਉਂ ਨਾ ਅੰਮ੍ਰਿਤਪਾਲ ਦੀ ਫੋਟੋ ਲਾਈਏ ਨਾਲ ਬਈ? ਇਹਦਾ ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਤੁਸੀਂ ਮੁਹਿੰਮ ਚਲਾਈ ਹੋਈ ਹੈ। ਇਹ ਜਿਹੜੀਆਂ ਗੱਲਾਂ ਬਾਤਾਂ ਅੱਜ ਮੈਨੂੰ ਕਰਨੀਆਂ ਪਈਆਂ ਨਾ, ਵੈਸੇ ਮੈਂ ਬਹੁਤਾ ਧਿਆਨ ਦਿੰਦਾ ਨਹੀਂ ਹੁੰਦਾ ਇਹਨਾਂ ਗੱਲਾਂ ਵੱਲ, ਪਰ ਜਿਨ੍ਹਾਂ ਨੇ ਫੋਨ ਕੀਤੇ ਉਹਨਾਂ ਨੇ ਕਮਾਲ ਹੀ ਕਰਤੀ। ਮੈਂ ਕਿਹਾ ਤੁਹਾਡਾ ਅੰਮ੍ਰਿਤ ਛਕਿਆ? ਕਹਿੰਦੇ ਹਾਂ ਛਕਿਆ ਹੋਇਆ ਜੀ। ਦੇਖੋ ਤੁਸੀਂ, ਉਹ ਬੰਦੇ ਇਹ ਗੱਲਾਂ ਕਹਿ ਰਹੇ ਆ, ਦਲੀਲ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਰਹੇ ਆ। ਹੋ ਸਕਦਾ ਇਤਿਹਾਸਕਾਰਾਂ ਨੇ ਉਹ 'ਤੇ ਚਿੱਕੜ ਉਛਾਲਿਆ ਹੋਵੇ, ਉਹਦਾ ਜੀਵਨ, ਉਹਦਾ ਕਰੈਕਟਰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੋਵੇ ਇਤਿਹਾਸ ਦੇ ਵਿੱਚ, ਕੋਈ ਵੱਡੀ ਗੱਲ ਨਹੀਂ। ਪਰ ਤੁਸੀਂ ਤਾਂ ਮੌਜੂਦਾ ਸਮੇਂ ਵਿੱਚ ਬੈਠੇ ਹੋ, ਆਪਣਾ ਝੂਠ ਛੁਪਾਉਣ ਵਾਸਤੇ ਕਿੱਧਰ ਨੂੰ ਤੁਸੀਂ ਉਹ ਥਿਉਰੀ ਬਣਾ ਕੇ ਉਹਦਾ ਰੁਖ ਚੇਂਜ ਕਰ ਰਹੇ ਹੋ। ਕਮਾਲ ਹੋ ਗਈ ਬਾਈ।
ਮੈਂ ਜਿਹੜੇ ਸਾਡੀ ਕੌਮ ਦੇ ਘੜੰਮ ਚੌਧਰੀ ਕਹਿੰਦੇ ਨੇ ਕਕਾਰਾਂ ਦੀ ਬੇਅਦਬੀ ਹੋ ਗਈ, ਫਲਾਣੇ ਥਾਂ ਐਂ ਹੋ ਗਿਆ, ਫਲਾਣੇ ਥਾਂ ਐਂ ਹੋ ਗਿਆ, ਹੁਣ ਪੁੱਛੋ ਅੰਮ੍ਰਿਤਪਾਲ ਦੇ ਭਰਾ ਨੂੰ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਕਿ ਜੇ ਤੁਹਾਡੇ ਪੁੱਤ ਦਾ ਅੰਮ੍ਰਿਤ ਨਹੀਂ ਛਕਿਆ, ਸ੍ਰੀ ਸਾਹਿਬ ਕਿਉਂ ਪਾਉਂਦਾ, ਕਿਉਂ ਲਾਹੁੰਦਾ? ਚੈੱਕ ਕਰੋ, ਕਕਾਰ ਪੂਰੇ ਪਾਉਂਦਾ ਜਾਂ ਇਕੱਲਾ ਸ੍ਰੀ ਸਾਹਿਬ ਹੀ ਪਾਇਆ ਮੌਕੇ ਤੇ? ਇਹ ਗੱਲਾਂ ਹੋਰਾਂ ਨੂੰ ਨਹੀਂ ਕਹਿ ਸਕਦੇ ਅਸੀਂ, ਉਹਨਾਂ ਨੂੰ ਕਹਿ ਰਹੇ ਹਾਂ ਜਿਹੜੇ ਕਹਿੰਦੇ ਅਸੀਂ ਪੰਥਕ ਹਾਂ, ਅਸੀਂ ਪੰਥ ਦੀ ਗੱਲ ਕਰਨੀ ਆ, ਅਸੀਂ ਕੌਮ ਦੀ ਗੱਲ ਕਰਨੀ ਆ। ਮੈਂ ਉਹਨਾਂ ਦੀ ਗੱਲ ਕਰ ਰਿਹਾ। ਜਿੰਨਾ ਚਿਰ ਲੀਹ ਤੇ ਨਹੀਂ ਆਉਂਦੇ, ਓਨਾ ਚਿਰ ਇਦਾਂ ਹੀ ਬੋਲਦੇ ਰਵਾਂਗੇ। ਜਾਂ ਫਿਰ ਆਪਣਾ ਪੱਖ ਪੇਸ਼ ਕਰੋ, ਗਲਤੀ ਮੰਨੋ। ਬਸ ਇਹ ਭੇਡਾਂ ਨੂੰ ਬੇਨਤੀ ਆ, ਆਹ ਦਲੀਲਾਂ ਸੁਣ ਲਿਓ ਖਾਲਿਸਤਾਨੀਆਂ ਦੀਆਂ, ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੀ ਉਦਾਹਰਨ ਦੇ ਰਹੀਆਂ ਨੇ ਕਿ ਕੀ ਹੋ ਗਿਆ, ਅੰਮ੍ਰਿਤਪਾਲ ਦਾ ਭਰਾ ਡਰੱਗ ਦਾ ਨਸ਼ਾ ਕਰਦਾ। ਸੁਣ ਲਿਓ ਕਰਤੂਤਾਂ ਇਹਨਾਂ ਦੀਆਂ।